D5 channel Punjabi ਦੇਖ ਰਹੇ ਹੋ ਤੇ ਮੈਂ ਬਲਵਿੰਦਰ ਸਿੰਘ। BBMB ਨੇ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੂੰ 17,62,000 ਰੁਪਏ ਦਾ ਜੁਰਮਾਨਾ ਲਗਾਇਆ। ਨੋਟਿਸ ਜਾਰੀ ਕੀਤਾ ਗਿਆ। ਇਹ ਜੁਰਮਾਨਾ ਕਥਿਤ ਤੌਰ ਤੇ ਨੰਗਲ ਦੀ ਬੀਬੀਐਮ ਕਲੋਨੀ ਵਿੱਚ ਦੋ ਘਰਾਂ ਦੇ ਬਿਨਾਂ ਕਿਸੇ ਉਚਿਤ ਅਲਾਟਮੈਂਟ ਜਾਂ ਕਿਰਾਏ ਦੀ ਅਦਾਇਗੀ ਦੇ ਲੰਮੇ ਸਮੇਂ ਤੋਂ ਕਬਜ਼ਾ ਕਰਨ ਲੈ ਕੇ ਕੀਤਾ ਗਿਆ। ਇਹ ਘਰ ਅਸਲ ਵਿੱਚ ਰਵਨੀਤ ਬਿੱਟੂ ਦੇ ਨਾਂ ਤੇ ਅਲਾਟ ਕੀਤੇ ਗਏ ਸੀ, ਜਦੋਂ ਉਹ ਕਾਂਗਰਸ ਦੇ ਵਿੱਚ 2009 ਤੋਂ ਲੈ ਕੇ 2014 ਦੇ ਵਿਚਕਾਰ ਕਾਂਗਰਸ ਦੇ ਸੰਸਦ ਮੈਂਬਰ ਸਨ। ਉਹਨਾਂ ਨੇ ਹਲਕਾ ਬਦਲ ਲਿਆ ਅਤੇ ਫਿਰ ਭਾਜਪਾ ਵਿੱਚ ਸ਼ਾਮਲ ਹੋਣ ਤੋਂ ਬਾਅਦ ਵੀ BBMB record ਹਾਲੇ ਵੀ ਜਾਇਦਾਦਾਂ ਨੂੰ ਉਹਨਾਂ ਦੇ ਨਾਮ ਉੱਤੇ ਦਿਖਾਈ ਦੇ ਰਿਹਾ। ਇਹਨਾਂ ਜਾਇਦਾਦਾਂ ਵਿੱਚੋਂ ਇੱਕ ਨੂੰ ਕਥਿਤ ਤੌਰ ਤੇ ਇੱਕ ਦਹਾਕੇ ਤੋਂ ਵੱਧ ਸਮੇਂ ਤੋਂ ਸਥਾਨਕ ਕਾਂਗਰਸ ਪਾਰਟੀ ਦਫ਼ਤਰ ਵਜੋਂ ਵਰਤੋਂ ਕਰ ਰਹੀ ਹੈ। BBMB ਹੁਣ ਇੱਕ ਰਸਮੀ ਨੋਟਿਸ ਜਾਰੀ ਕਰਕੇ ਸਰਕਾਰੀ ਰਿਹਾਇਸ਼ ਅਤੇ ਅਣ ਅਧਿਕਾਰਿਤ ਕਬਜ਼ੇ ਲਈ ਬਕਾਇਦਾ ਜੁਰਮਾਨਾ ਕਿਰਾਇਆ ਵਸੂਲਣ ਲਈ ਅੱਗੇ ਵਧ ਰਹੀ ਹੈ। ਸੋ ਜਿੱਦਾਂ ਕਿ BBMB ਵੱਲੋਂ ਰਵਨੀਤ ਬਿੱਟੂ ਨੂੰ ਨੋਟਿਸ ਜਾਰੀ ਕੀਤਾ ਗਿਆ ਜੁਰਮਾਨੇ ਤੇ ਕਿਰਾਏ ਨੂੰ ਲੈ ਕੇ, ਹੁਣ ਵੇਖਣਾ ਹੋਵੇਗਾ ਰਵਨੀਤ ਬਿੱਟੂ ਇਸ ਨੂੰ ਲੈ ਕੇ ਕੀ ਬਿਆਨ ਦਿੰਦੇ ਨੇ ਜਾਂ ਆਪਣਾ ਕੀ ਸਪਸ਼ਟੀਕਰਨ ਰੱਖਦੇ ਨਾਲ ਸਮਾਂ ਦੱਸੇਗਾ। BBMB ਨੇ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੂੰ 17,62,000 ਰੁਪਏ ਦਾ ਜੁਰਮਾਨਾ ਲਗਾਇਆ। ਨੋਟਿਸ ਜਾਰੀ ਕੀਤਾ ਗਿਆ। ਇਹ ਜੁਰਮਾਨਾ ਕਥਿਤ ਤੌਰ ਤੇ ਨੰਗਲ ਦੀ ਬੀਬੀਐਮ ਕਲੋਨੀ ਵਿੱਚ ਦੋ ਘਰਾਂ ਦੇ ਬਿਨਾਂ ਕਿਸੇ ਉਚਿਤ ਅਲਾਟਮੈਂਟ ਜਾਂ ਕਿਰਾਏ ਦੀ ਅਦਾਇਗੀ ਦੇ ਲੰਮੇ ਸਮੇਂ ਤੋਂ ਕਬਜ਼ਾ ਕਰਨ ਲੈ ਕੇ ਕੀਤਾ ਗਿਆ। ਇਹ ਘਰ ਅਸਲ ਵਿੱਚ ਰਵਨੀਤ ਬਿੱਟੂ ਦੇ ਨਾਂ ਤੇ ਅਲਾਟ ਕੀਤੇ ਗਏ ਸੀ, ਜਦੋਂ ਉਹ ਕਾਂਗਰਸ ਦੇ ਵਿੱਚ 2009 ਤੋਂ ਲੈ ਕੇ 2014 ਦੇ ਵਿਚਕਾਰ ਕਾਂਗਰਸ ਦੇ ਸੰਸਦ ਮੈਂਬਰ ਸਨ। ਉਹਨਾਂ ਨੇ ਹਲਕਾ ਬਦਲ ਲਿਆ ਅਤੇ ਫਿਰ ਭਾਜਪਾ ਵਿੱਚ ਸ਼ਾਮਲ ਹੋਣ ਤੋਂ ਬਾਅਦ ਵੀ BBMB record ਹਾਲੇ ਵੀ ਜਾਇਦਾਦਾਂ ਨੂੰ ਉਹਨਾਂ ਦੇ ਨਾਮ ਉੱਤੇ ਦਿਖਾਈ ਦੇ ਰਿਹਾ। ਇਹਨਾਂ ਜਾਇਦਾਦਾਂ ਵਿੱਚੋਂ ਇੱਕ ਨੂੰ ਕਥਿਤ ਤੌਰ ਤੇ ਇੱਕ ਦਹਾਕੇ ਤੋਂ ਵੱਧ ਸਮੇਂ ਤੋਂ ਸਥਾਨਕ ਕਾਂਗਰਸ ਪਾਰਟੀ ਦਫ਼ਤਰ ਵਜੋਂ ਵਰਤੋਂ ਕਰ ਰਹੀ ਹੈ। BBMB ਹੁਣ ਇੱਕ ਰਸਮੀ ਨੋਟਿਸ ਜਾਰੀ ਕਰਕੇ ਸਰਕਾਰੀ ਰਿਹਾਇਸ਼ ਅਤੇ ਅਣ ਅਧਿਕਾਰਿਤ ਕਬਜ਼ੇ ਲਈ ਬਕਾਇਦਾ ਜੁਰਮਾਨਾ ਕਿਰਾਇਆ ਵਸੂਲਣ ਲਈ ਅੱਗੇ ਵਧ ਰਹੀ ਹੈ। ਸੋ ਜਿੱਦਾਂ ਕਿ BBMB ਵੱਲੋਂ ਰਵਨੀਤ ਬਿੱਟੂ ਨੂੰ ਨੋਟਿਸ ਜਾਰੀ ਕੀਤਾ ਗਿਆ ਜੁਰਮਾਨੇ ਤੇ ਕਿਰਾਏ ਨੂੰ ਲੈ ਕੇ, ਹੁਣ ਵੇਖਣਾ ਹੋਵੇਗਾ ਰਵਨੀਤ ਬਿੱਟੂ ਇਸ ਨੂੰ ਲੈ ਕੇ ਕੀ ਬਿਆਨ ਦਿੰਦੇ ਨੇ ਜਾਂ ਆਪਣਾ ਕੀ ਸਪਸ਼ਟੀਕਰਨ ਰੱਖਦੇ ਨਾਲ ਸਮਾਂ ਦੱਸੇਗਾ। BBMB ਨੇ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੂੰ 17,62,000 ਰੁਪਏ ਦਾ ਜੁਰਮਾਨਾ ਲਗਾਇਆ। ਨੋਟਿਸ ਜਾਰੀ ਕੀਤਾ ਗਿਆ। ਇਹ ਜੁਰਮਾਨਾ ਕਥਿਤ ਤੌਰ ਤੇ ਨੰਗਲ ਦੀ ਬੀਬੀਐਮ ਕਲੋਨੀ ਵਿੱਚ ਦੋ ਘਰਾਂ ਦੇ ਬਿਨਾਂ ਕਿਸੇ ਉਚਿਤ ਅਲਾਟਮੈਂਟ ਜਾਂ ਕਿਰਾਏ ਦੀ ਅਦਾਇਗੀ ਦੇ ਲੰਮੇ ਸਮੇਂ ਤੋਂ ਕਬਜ਼ਾ ਕਰਨ ਲੈ ਕੇ ਕੀਤਾ ਗਿਆ। ਇਹ ਘਰ ਅਸਲ ਵਿੱਚ ਰਵਨੀਤ ਬਿੱਟੂ ਦੇ ਨਾਂ ਤੇ ਅਲਾਟ ਕੀਤੇ ਗਏ ਸੀ, ਜਦੋਂ ਉਹ ਕਾਂਗਰਸ ਦੇ ਵਿੱਚ 2009 ਤੋਂ ਲੈ ਕੇ 2014 ਦੇ ਵਿਚਕਾਰ ਕਾਂਗਰਸ ਦੇ ਸੰਸਦ ਮੈਂਬਰ ਸਨ। ਉਹਨਾਂ ਨੇ ਹਲਕਾ ਬਦਲ ਲਿਆ ਅਤੇ ਫਿਰ ਭਾਜਪਾ ਵਿੱਚ ਸ਼ਾਮਲ ਹੋਣ ਤੋਂ ਬਾਅਦ ਵੀ BBMB record ਹਾਲੇ ਵੀ ਜਾਇਦਾਦਾਂ ਨੂੰ ਉਹਨਾਂ ਦੇ ਨਾਮ ਉੱਤੇ ਦਿਖਾਈ ਦੇ ਰਿਹਾ। ਇਹਨਾਂ ਜਾਇਦਾਦਾਂ ਵਿੱਚੋਂ ਇੱਕ ਨੂੰ ਕਥਿਤ ਤੌਰ ਤੇ ਇੱਕ ਦਹਾਕੇ ਤੋਂ ਵੱਧ ਸਮੇਂ ਤੋਂ ਸਥਾਨਕ ਕਾਂਗਰਸ ਪਾਰਟੀ ਦਫ਼ਤਰ ਵਜੋਂ ਵਰਤੋਂ ਕਰ ਰਹੀ ਹੈ। BBMB ਹੁਣ ਇੱਕ ਰਸਮੀ ਨੋਟਿਸ ਜਾਰੀ ਕਰਕੇ ਸਰਕਾਰੀ ਰਿਹਾਇਸ਼ ਅਤੇ ਅਣ ਅਧਿਕਾਰਿਤ ਕਬਜ਼ੇ ਲਈ ਬਕਾਇਦਾ ਜੁਰਮਾਨਾ ਕਿਰਾਇਆ ਵਸੂਲਣ ਲਈ ਅੱਗੇ ਵਧ ਰਹੀ ਹੈ। ਸੋ ਜਿੱਦਾਂ ਕਿ BBMB ਵੱਲੋਂ ਰਵਨੀਤ ਬਿੱਟੂ ਨੂੰ ਨੋਟਿਸ ਜਾਰੀ ਕੀਤਾ ਗਿਆ, ਜੁਰਮਾਨੇ ਤੇ ਕਿਰਾਏ ਨੂੰ ਲੈ ਕੇ ਹੁਣ ਵੇਖਣਾ ਹੋਵੇਗਾ ਰਵਨੀਤ ਬਿੱਟੂ ਇਸ ਨੂੰ ਲੈ ਕੇ ਕੀ ਬਿਆਨ ਦਿੰਦੇ ਨੇ ਜਾਂ ਆਪਣਾ ਕੀ ਸਪਸ਼ਟੀਕਰਨ ਰੱਖਦੇ ਨਾਲ ਸਮਾਂ ਦੱਸੇਗਾ। BBMB ਨੇ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੂੰ 17,62,000 ਰੁਪਏ ਦਾ ਜੁਰਮਾਨਾ ਲਗਾਇਆ। ਨੋਟਿਸ ਜਾਰੀ ਕੀਤਾ ਗਿਆ। ਇਹ ਜੁਰਮਾਨਾ ਕਥਿਤ ਤੌਰ ਤੇ ਨੰਗਲ ਦੀ BBM colony ਵਿੱਚ ਦੋ ਘਰਾਂ ਦੇ ਬਿਨਾਂ ਕਿਸੇ ਉਚਿਤ ਅਲਾਟਮੈਂਟ ਜਾਂ ਕਿਰਾਏ ਦੀ ਅਦਾਇਗੀ ਦੇ ਲੰਮੇ ਸਮੇਂ ਤੋਂ ਕਬਜ਼ਾ ਕਰਨ ਲੈ ਕੇ ਕੀਤਾ ਗਿਆ। ਇਹ ਘਰ ਅਸਲ ਵਿੱਚ ਰਵਨੀਤ ਬਿੱਟੂ ਦੇ ਨਾਂ ਤੇ ਅਲਾਟ ਕੀਤੇ ਗਏ ਸੀ, ਜਦੋਂ ਉਹ ਕਾਂਗਰਸ ਦੇ ਵਿੱਚ 2009 ਤੋਂ ਲੈ ਕੇ 2014 ਦੇ ਵਿਚਕਾਰ ਕਾਂਗਰਸ ਦੇ ਸੰਸਦ ਮੈਂਬਰ ਸਨ। ਉਹਨਾਂ ਨੇ ਹਲਕਾ ਬਦਲ ਲਿਆ ਅਤੇ ਫਿਰ ਭਾਜਪਾ ਵਿੱਚ ਸ਼ਾਮਲ ਹੋਣ ਤੋਂ ਬਾਅਦ ਵੀ BBMB record ਹਾਲੇ ਵੀ ਜਾਇਦਾਦਾਂ ਨੂੰ ਉਹਨਾਂ ਦੇ ਨਾਮ ਉੱਤੇ ਦਿਖਾਈ ਦੇ ਰਿਹਾ। ਇਹਨਾਂ ਜਾਇਦਾਦਾਂ ਵਿੱਚੋਂ ਇੱਕ ਨੂੰ ਕਥਿਤ ਤੌਰ ਤੇ ਇੱਕ ਦਹਾਕੇ ਤੋਂ ਵੱਧ ਸਮੇਂ ਤੋਂ ਸਥਾਨਕ ਕਾਂਗਰਸ ਪਾਰਟੀ ਦਫ਼ਤਰ ਵਜੋਂ ਵਰਤੋਂ ਕਰ ਰਹੀ ਹੈ। BBMB ਹੁਣ ਇੱਕ ਰਸਮੀ ਨੋਟਿਸ ਜਾਰੀ ਕਰਕੇ ਸਰਕਾਰੀ ਰਿਹਾਇਸ਼ ਅਤੇ ਅਣ ਅਧਿਕਾਰਿਤ ਕਬਜ਼ੇ ਲਈ ਬਕਾਇਦਾ ਜੁਰਮਾਨਾ ਕਿਰਾਇਆ ਵਸੂਲਣ ਲਈ ਅੱਗੇ ਵਧ ਰਹੀ ਹੈ। ਸੋ ਜਿੱਦਾਂ ਕਿ BBMB ਵੱਲੋਂ ਰਵਨੀਤ ਬਿੱਟੂ ਨੂੰ ਨੋਟਿਸ ਜਾਰੀ ਕੀਤਾ ਗਿਆ, ਜੁਰਮਾਨੇ ਤੇ ਕਿਰਾਏ ਨੂੰ ਲੈ ਕੇ ਹੁਣ ਵੇਖਣਾ ਹੋਵੇਗਾ ਰਵਨੀਤ ਬਿੱਟੂ ਇਸ ਨੂੰ ਲੈ ਕੇ ਕੀ ਬਿਆਨ ਦਿੰਦੇ ਨੇ ਜਾਂ ਆਪਣਾ ਕੀ ਸਪਸ਼ਟੀਕਰਨ ਰੱਖਦੇ ਨਾਲ ਸਮਾਂ ਦੱਸੇਗਾ। BBMB ਨੇ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੂੰ 17,62,000 ਰੁਪਏ ਦਾ ਜੁਰਮਾਨਾ ਲਗਾਇਆ। ਨੋਟਿਸ ਜਾਰੀ ਕੀਤਾ ਗਿਆ। ਇਹ ਜੁਰਮਾਨਾ ਕਥਿਤ ਤੌਰ ਤੇ ਨੰਗਲ ਦੀ BBM colony ਵਿੱਚ ਦੋ ਘਰਾਂ ਦੇ ਬਿਨਾਂ ਕਿਸੇ ਉਚਿਤ ਅਲਾਟਮੈਂਟ ਜਾਂ ਕਿਰਾਏ ਦੀ ਅਦਾਇਗੀ ਦੇ ਲੰਮੇ ਸਮੇਂ ਤੋਂ ਕਬਜ਼ਾ ਕਰਨ ਲੈ ਕੇ ਕੀਤਾ ਗਿਆ। ਇਹ ਘਰ ਅਸਲ ਵਿੱਚ ਰਵਨੀਤ ਬਿੱਟੂ ਦੇ ਨਾਂ ਤੇ ਅਲਾਟ ਕੀਤੇ ਗਏ ਸੀ, ਜਦੋਂ ਉਹ ਕਾਂਗਰਸ ਦੇ ਵਿੱਚ 2009 ਤੋਂ ਲੈ ਕੇ 2014 ਦੇ ਵਿਚਕਾਰ ਕਾਂਗਰਸ ਦੇ ਸੰਸਦ ਮੈਂਬਰ ਸਨ। ਉਹਨਾਂ ਨੇ ਹਲਕਾ ਬਦਲ ਲਿਆ ਅਤੇ ਫਿਰ ਭਾਜਪਾ ਵਿੱਚ ਸ਼ਾਮਲ ਹੋਣ ਤੋਂ ਬਾਅਦ ਵੀ BBMB record ਹਾਲੇ ਵੀ ਜਾਇਦਾਦਾਂ ਨੂੰ ਉਹਨਾਂ ਦੇ ਨਾਮ ਉੱਤੇ ਦਿਖਾਈ ਦੇ ਰਿਹਾ। ਇਹਨਾਂ ਜਾਇਦਾਦਾਂ ਵਿੱਚੋਂ ਇੱਕ ਨੂੰ ਕਥਿਤ ਤੌਰ ਤੇ ਇੱਕ ਦਹਾਕੇ ਤੋਂ ਵੱਧ ਸਮੇਂ ਤੋਂ ਸਥਾਨਕ ਕਾਂਗਰਸ ਪਾਰਟੀ ਦਫ਼ਤਰ ਵਜੋਂ ਵਰਤੋਂ ਕਰ ਰਹੀ ਹੈ। BBMB ਹੁਣ ਇੱਕ ਰਸਮੀ ਨੋਟਿਸ ਜਾਰੀ ਕਰਕੇ ਸਰਕਾਰੀ ਰਿਹਾਇਸ਼ ਅਤੇ ਅਣ ਅਧਿਕਾਰਿਤ ਕਬਜ਼ੇ ਲਈ ਬਕਾਇਦਾ ਜੁਰਮਾਨਾ ਕਿਰਾਇਆ ਵਸੂਲਣ ਲਈ ਅੱਗੇ ਵਧ ਰਹੀ ਹੈ। ਸੋ ਜਿੱਦਾਂ ਕਿ BBMB ਵੱਲੋਂ ਰਵਨੀਤ ਬਿੱਟੂ ਨੂੰ ਨੋਟਿਸ ਜਾਰੀ ਕੀਤਾ ਗਿਆ, ਜੁਰਮਾਨੇ ਤੇ ਕਿਰਾਏ ਨੂੰ ਲੈ ਕੇ ਹੁਣ ਵੇਖਣਾ ਹੋਵੇਗਾ ਰਵਨੀਤ ਬਿੱਟੂ ਇਸ ਨੂੰ ਲੈ ਕੇ ਕੀ ਬਿਆਨ ਦਿੰਦੇ ਨੇ ਜਾਂ ਆਪਣਾ ਕੀ ਸਪਸ਼ਟੀਕਰਨ ਰੱਖਦੇ ਨਾਲ ਸਮਾਂ ਦੱਸੇਗਾ। BBMB ਨੇ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੂੰ 17,62,000 ਰੁਪਏ ਦਾ ਜੁਰਮਾਨਾ ਲਗਾਇਆ। ਨੋਟਿਸ ਜਾਰੀ ਕੀਤਾ ਗਿਆ। ਇਹ ਜੁਰਮਾਨਾ ਕਥਿਤ ਤੌਰ ਤੇ ਨੰਗਲ ਦੀ BBM colony ਵਿੱਚ ਦੋ ਘਰਾਂ ਦੇ ਬਿਨਾਂ ਕਿਸੇ ਉਚਿਤ ਅਲਾਟਮੈਂਟ ਜਾਂ ਕਿਰਾਏ ਦੀ ਅਦਾਇਗੀ ਦੇ ਲੰਮੇ ਸਮੇਂ ਤੋਂ ਕਬਜ਼ਾ ਕਰਨ ਲੈ ਕੇ ਕੀਤਾ ਗਿਆ। ਇਹ ਘਰ ਅਸਲ ਵਿੱਚ ਰਵਨੀਤ ਬਿੱਟੂ ਦੇ ਨਾਂ ਤੇ ਅਲਾਟ ਕੀਤੇ ਗਏ ਸੀ, ਜਦੋਂ ਉਹ ਕਾਂਗਰਸ ਦੇ ਵਿੱਚ 2009 ਤੋਂ ਲੈ ਕੇ 2014 ਦੇ ਵਿਚਕਾਰ ਕਾਂਗਰਸ ਦੇ ਸੰਸਦ ਮੈਂਬਰ ਸਨ। ਉਹਨਾਂ ਨੇ ਹਲਕਾ ਬਦਲ ਲਿਆ ਅਤੇ ਫਿਰ ਭਾਜਪਾ ਵਿੱਚ ਸ਼ਾਮਲ ਹੋਣ ਤੋਂ ਬਾਅਦ ਵੀ BBMB record ਹਾਲੇ ਵੀ ਜਾਇਦਾਦਾਂ ਨੂੰ ਉਹਨਾਂ ਦੇ ਨਾਮ ਉੱਤੇ ਦਿਖਾਈ ਦੇ ਰਿਹਾ। ਇਹਨਾਂ ਜਾਇਦਾਦਾਂ ਵਿੱਚੋਂ ਇੱਕ ਨੂੰ ਕਥਿਤ ਤੌਰ ਤੇ ਇੱਕ ਦਹਾਕੇ ਤੋਂ ਵੱਧ ਸਮੇਂ ਤੋਂ ਸਥਾਨਕ ਕਾਂਗਰਸ ਪਾਰਟੀ ਦਫ਼ਤਰ ਵਜੋਂ ਵਰਤੋਂ ਕਰ ਰਹੀ ਹੈ। BBMB ਹੁਣ ਇੱਕ ਰਸਮੀ ਨੋਟਿਸ ਜਾਰੀ ਕਰਕੇ ਸਰਕਾਰੀ ਰਿਹਾਇਸ਼ ਅਤੇ ਅਣ ਅਧਿਕਾਰਿਤ ਕਬਜ਼ੇ ਲਈ ਬਕਾਇਦਾ ਜੁਰਮਾਨਾ ਕਿਰਾਇਆ ਵਸੂਲਣ ਲਈ ਅੱਗੇ ਵਧ ਰਹੀ ਹੈ। ਸੋ ਜਿੱਦਾਂ ਕਿ BBMB ਵੱਲੋਂ ਰਵਨੀਤ ਬਿੱਟੂ ਨੂੰ ਨੋਟਿਸ ਜਾਰੀ ਕੀਤਾ ਗਿਆ ਜੁਰਮਾਨੇ ਤੇ ਕਿਰਾਏ ਨੂੰ ਲੈ ਕੇ, ਹੁਣ ਵੇਖਣਾ ਹੋਵੇਗਾ ਰਵਨੀਤ ਬਿੱਟੂ ਇਸ ਨੂੰ ਲੈ ਕੇ ਕੀ ਬਿਆਨ ਦਿੰਦੇ ਨੇ ਜਾਂ ਆਪਣਾ ਕੀ ਸਪਸ਼ਟੀਕਰਨ ਰੱਖਦੇ ਨੇ, ਨਾਲ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।